ਮੁਰਦਾਬਾਦ, ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੂਰੀਆਂ ਕਰੋ ਸਾਡੀਆਂ ਮੰਗਾਂ, ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਮੈਰੀਟੋਰੀਅਸ ਸੁਸਾਇਟੀ ਭੰਗ ਕਰੋ, ਭੰਗ ਕਰੋ। ਸਿੱਖਿਆ ਵਿਭਾਗ ਵਿੱਚ ਮਰਜ ਕਰੋ, ਮਰਜ ਕਰੋ, ਮਰਜ ਕਰੋ। ਲਾਰੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਦੇ ਕੇ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਦੀ ਘੜੀ ਆ ਗਈ, ਪਰਖ ਦੀ ਘੜੀ। ਇਸ ਪਰਖ ਦੀ ਘੜੀ ਦੇ ਵਿੱਚੋਂ ਤੁਸੀਂ ਲੰਘਣਾਗਾ ਬਕਾਇਦਾ ਤੌਰ ਤੇ। ਦਿਲ ਨਾ ਛੱਡੀ।
ਸਾਥੀਓ, ਤੁਹਾਡੇ ਜਜ਼ਬੇ ਨੂੰ ਸਲਾਮ ਆ। ਜਿਹੜਾ ਜਜ਼ਬਾ ਗਾ ਗਿਣਤੀ ਦੇ ਨਾਲੋਂ ਵੱਧ ਮਹੱਤਵ ਰੱਖਦਾਗਾ। ਜੇਕਰ ਤੁਸੀਂ
ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੋ। ਮੈਰੀਟੋਰੀਅਸ ਟੀਚਰ ਯੂਨੀਅਨ ਜਿੰਦਾਬਾਦ, ਮੈਰੀਟੋਰੀਅਸ ਟੀਚਰ ਯੂਨੀਅਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਭੰਡ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਡਾਕਟਰ ਟੀਨਾ।
ਮੈਮ, ਅੱਜ ਹਰਪਾਲ ਸਿੰਘ ਚੀਮਾ ਦੀ ਕੋਠੀ ਮੂਹਰੇ ਆਏ ਹੋ, ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਮੰਗਾਂ ਦੀ ਗੱਲ ਕਰੀਏ, ਕਿੰਨਾ ਟਾਈਮ ਹੋ ਗਿਆ ਮੰਗ ਕਰਦੇ ਨੂੰ?
ਸਰ, ਵੈਸੇ ਤਾਂ ਸਾਡਾ ਸੰਘਰਸ਼ 2014 ਤੋਂ ਹੀ ਚੱਲ ਰਿਹਾ ਹੈ, ਬਟ ਜੇ ਇਸ ਸਰਕਾਰ ਦੀ ਪਾਰਟਿਕੂਲਰਲੀ ਗੱਲ ਕੀਤੀ ਜਾਵੇ ਤਾਂ 2022 ਦੇ ਆਪਾਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਔਰ ਸਾਡੀਆਂ ਦੋ ਹੀ ਡਿਮਾਂਡ ਸੀਗੀਆਂ। ਇੱਕ ਤਾਂ ਸਾਡੇ ਟੀਚਿੰਗ ਸਟਾਫ ਨੂੰ ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਵਿੱਚ ਰੈਗੂਲਰ ਕੀਤਾ ਜਾਵੇ ਤੇ ਦੂਜੀ ਡਿਮਾਂਡ ਸੀਗੀ ਕਿ ਪਿਛਲੇ 10 ਸਾਲਾਂ ਦੇ ਸਾਡੇ ਇਹਨਾਂ ਨੇ 3% ਇਨਕਰੀਮੈਂਟ ਰੋਕ ਕੇ ਰੱਖਿਆ ਹੈ, ਉਹ ਇਨਕਰੀਮੈਂਟ ਰਿਲੀਜ਼ ਕੀਤੇ ਜਾਣ ਵਿਦ ਏਰੀਅਰ। ਲੇਕਿਨ ਇਹਨਾਂ ਨੇ ਸਾਡੀਆਂ ਦੋਵੇਂ ਹੀ ਮੰਗਾਂ ਅੱਜ ਤੱਕ 3 ਸਾਲ ਪੂਰੇ ਹੋ ਚੁੱਕੇ ਨੇ ਇਹਨਾਂ ਦੇ, ਉਹ ਇਹਨਾਂ ਨੇ ਸਾਡੀਆਂ ਨਹੀਂ ਮੰਨੀਆਂ।
ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਤਾਂ ਕਹਿ ਰਹੀ ਕਿ ਜਿਹੜੇ ਟੀਚਰ ਆ ਉਹਨਾਂ ਦੀਆਂ ਨੌਕਰੀਆਂ ਅਸੀਂ ਬਹੁਤ ਦੇ ਰਹੇ ਹਾਂ ਤੇ ਜਿਹੜਾ ਸਿੱਖਿਆ ਦਾ ਮਿਆਰ ਬਹੁਤ ਉੱਤੇ, ਵਧੀਆ ਰਿਜ਼ਲਟ ਦੇਖਣ ਨੂੰ ਮਿਲ ਰਿਹਾ।
ਸਰ, ਇੱਕ ਨਾ ਕਹਾਵਤ ਹੈ ਵੀ ਕਥਨੀ ਤੇ ਕਰਨੀ 'ਚ ਇਹਨਾਂ ਦੀ ਨਾ ਬਹੁਤ ਫਰਕ ਹੈ। ਇਹਨਾਂ ਨੇ ਗੱਲਾਂ ਵਿੱਚ ਬਹੁਤ ਕੁਝ ਖੜਾ ਕਰ ਲਿਆ, ਬਹੁਤ ਸਾਰੇ ਇਮਾਰਤਾਂ ਖੜੀਆਂ ਕਰ ਲਈਆਂ, ਬਹੁਤ ਮੰਜ਼ਿਲਾਂ ਖੜੀਆਂ ਕਰ ਲਈਆਂ ਜੀ, ਆਪਾਂ ਸਾਰੇ ਕੱਚੇ ਮੁਲਾਜ਼ਮ ਪੱਕੇ ਕਰ ਦੇਂਗੇ। ਤੁਸੀਂ ਜਗ੍ਹਾ ਜਗ੍ਹਾ ਦੇਖ ਲਓ, ਧਰਨੇ ਲਾਏ ਹੋਏ ਹੈ। ਈਟੀਟੀ ਵਾਲਿਆਂ ਨੇ ਵੱਖ ਲਾਏ ਹੋਏ ਹੈ, ਗਵਰਨਮੈਂਟ ਟੀਚਰਸ ਨੇ ਵੱਖ ਲਾਏ ਹੋਏ, ਡੀਟੀਐਫ ਵੱਖ ਲਾ ਰਿਹਾ, ਸਾਡੀ ਯੂਨੀਅਨ ਅਲੱਗ ਪਿਛਲੇ 3 ਸਾਲਾਂ ਦੇ ਲਾ ਰਹੇ। ਤੇ ਇਹਨਾਂ ਨੇ ਪੱਕਾ ਕਿਹਨੂੰ ਕੀਤਾ ਹੈ? ਜਾਂ ਤਾਂ ਕੋਈ ਹਵਾ 'ਚ ਕਿਸੇ ਨੂੰ ਪੱਕਾ ਕਰਤਾ, ਉਹ ਸਾਨੂੰ ਪਤਾ ਨਹੀਂ, ਕਿਉਂਕਿ ਉਹ ਸਾਨੂੰ ਭਾਂਪਣਾ ਨਹੀਂ ਆਉਂਦਾ। ਪਰ ਗਰਾਊਂਡ ਤੇ ਰਿਐਲਿਟੀ ਵਿੱਚ ਐਕਚੁਅਲ 'ਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਉਹਦੇ ਵਿੱਚ ਇਹ ਜ਼ੀਰੋ ਹੀ ਨੇ।
ਜੇ ਅੱਜ ਗੱਲ ਕਰੀਏ ਕਿ ਚੀਮੇ ਦੀ ਕੋਠੀ।
ਹੋ ਰਿਹਾ, ਕਿੰਨੀ ਦੇਰ ਇਹ ਪ੍ਰਦਰਸ਼ਨ ਚੱਲੇਗਾ?
ਸਰ ਦੇਖੋ, ਪ੍ਰਦਰਸ਼ਨ ਤਾਂ ਚੱਲੇਗਾ। ਆਪਾਂ ਵੈਸੇ ਤਾਂ ਸਾਰੀ ਜਗ੍ਹਾ ਭੰਡੀ ਕਰਨੀ ਸੀ, ਉਹ ਆਪਾਂ ਕਰ ਆਏ ਹਾਂ। ਪੂਰੇ ਸ਼ਹਿਰ 'ਚ ਆਪਾਂ ਲੋਕਾਂ ਨੂੰ ਦੱਸ ਆਏ ਹਾਂ ਕਿ ਇਹ ਇਹਨਾਂ ਦੀ ਐਕਚੁਅਲ ਸਿਚੁਏਸ਼ਨ ਹੈ ਕੀ ਹੈ, ਇਹ ਕਿਸ ਜਗ੍ਹਾ ਸਟੈਂਡ ਕਰਦੇ ਹੈ, ਇਹ ਕਿੰਨੀਆਂ ਗੱਲਾਂ ਕਰਦੇ ਨੇ ਤੇ ਕਿੰਨਾ ਕੁ ਇੰਪਲੀਮੈਂਟ ਕਰਦੇ ਨੇ ਔਰ ਇਹਨਾਂ ਦੀ ਸੱਚਾਈ ਕੀ ਹੈ। ਹੁਣ ਆਪਾਂ ਇੱਥੇ ਥੋੜ੍ਹੀ ਦੇਰ ਵੇਟ ਕਰਾਂਗੇ, ਉਹਦੇ ਬਾਅਦ ਸਾਡਾ ਨੈਕਸਟ ਸਟੈਪ ਹੋਏਗਾ, ਆਪਾਂ ਥੋੜ੍ਹਾ ਜਿਹਾ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ।
ਜੇ ਆਪਾਂ ਗੱਲ ਕਰੀਏ ਕਿ ਮੰਤਰੀ, ਸਿੱਖਿਆ ਮੰਤਰੀ ਨਾਲ ਜੇ ਇਸ ਮੁੱਦੇ ਤੇ ਕਦੇ ਮੀਟਿੰਗ ਹੋਈ, ਕੀ ਹੋਈ?
ਸਰ ਮੀਟਿੰਗਸ, ਮੈਨੂੰ ਲੱਗਦਾ ਇਹ ਸਰਕਾਰ ਕਹਿੰਦੀ ਨਾ ਸਾਡੀ ਸਰਕਾਰ ਜੀ, ਆਪ ਦੀ ਸਰਕਾਰ, ਮੈਨੂੰ ਲੱਗਦਾ ਇਹ ਨਾਮ ਚੇਂਜ ਕਰਕੇ ਨਾ ਹੁਣ ਮੀਟਿੰਗਾਂ ਦੀ ਸਰਕਾਰ ਰੱਖ ਲਵੇ। ਮੀਟਿੰਗਾਂ ਦੀ ਸਰਕਾਰ, ਲਾਰਿਆਂ ਦੀ ਸਰਕਾਰ, ਆਹ ਨਾਮ ਇਹਨਾਂ ਉੱਤੇ ਬਹੁਤ ਸੋਹਣੇ ਜੱਚਦੇ ਨੇ, ਕਿਉਂਕਿ ਇਹਨਾਂ ਨੇ ਸਿਰਫ ਮੀਟਿੰਗਾਂ ਦੇਣੀਆਂ ਹੁੰਦੀਆਂ। ਮੀਟਿੰਗ ਬੁਲਾਉਂਦੇ ਨੇ, ਉਹਦੇ 'ਚ ਬਹੁਤ ਸਾਰੀਆਂ ਗੱਲਾਂ ਗੱਲਾਂ ਐਵੇਂ ਕਰਦੇ ਨੇ ਵੀ ਇਹਨਾਂ ਤੋਂ ਵੱਡਾ ਕੋਈ ਇਨਸਾਨ ਹੈ ਨਹੀਂ ਔਰ ਇਹਨਾਂ ਤੋਂ ਵੱਧ ਕਾਰਜ ਕਿਸੇ ਨੇ ਕਰਨਾ ਨਹੀਂ। ਲੇਕਿਨ ਜਦੋਂ ਰਿਐਲਿਟੀ 'ਚ ਆਓ ਤੇ ਇਹਨਾਂ ਨੂੰ ਕੱਖ ਨਹੀਂ ਹੁੰਦਾ। 3 ਸਾਲ ਜਿਹੜੀ ਸਰਕਾਰ 3 ਸਾਲਾਂ ਦੀ ਫਾਈਲ ਚਲਾ ਰਹੀ ਹੈ, 2022 'ਚ ਸਾਡੀ ਫਾਈਲ ਚੱਲੀ ਸੀ, 2025 'ਚ ਮੈਨੂੰ ਲੱਗਦਾ ਨਹੀਂ, ਪਤਾ ਨਹੀਂ ਕਿਹੜੇ ਰਿਕਸ਼ੇ ਤੇ ਜਾਂ ਕਿਹੜੇ ਕਿਹੜੇ ਵਹੀਕਲ ਤੇ ਫਾਈਲ ਇਹਨਾਂ ਨੇ ਸਜਾ ਕੇ ਭੇਜੀ ਹੋਈ ਹੈ, ਜਿਹੜੀ 2025 ਤੱਕ ਪੂਰੀ ਨਹੀਂ ਹੋਈ, ਉਹ ਕੰਪਲੀਟ ਨਹੀਂ ਹੋਈ। ਮਤਲਬ ਇਹਨਾਂ ਦੀ ਕਹਿਣੀ ਤੇ ਕਥਨੀ ਤੇ ਕਰਨੀ 'ਚ ਬਹੁਤ ਫਰਕ ਹੈ। ਬਹੁਤ ਕੁਝ ਕਹਿੰਦੇ ਨੇ, ਗੱਲਾਂ ਦਾ ਕੜਾਹ ਬਣਾਈ ਜਾਂਦੇ ਰੋਜ਼, ਉਹ ਇਹ ਬਣਾ ਰਹੇ ਨੇ, ਬਹੁਤ ਸੋਹਣਾ ਬਣਾ ਰਹੇ ਨੇ, ਮੰਨਣਾ ਪਏਗਾ। ਸਾਰੇ ਪੋਸਟਰ ਬਹੁਤ ਸੋਹਣੇ ਲਾਉਂਦੇ ਨੇ ਹਰ ਜਗ੍ਹਾ ਤੇ, ਗਲੀਆਂ 'ਚ ਬਹੁਤ ਜ਼ਿਆਦਾ ਮੁਜ਼ਾਹਰੇ ਬਹੁਤ ਸੋਹਣੇ ਕਰਦੇ ਆ ਜੀ, ਆਪਾਂ ਆਹ ਕਰਤਾ ਸਿੱਖਿਆ ਲਈ, ਆਪਾਂ ਆਹ ਕਰਤਾ। ਜੇ ਰਿਐਲਿਟੀ 'ਚ ਦੇਖੋ ਤਾਂ ਇਹਨਾਂ ਨੇ ਕੁਝ ਨਹੀਂ ਕੀਤਾ ਤੇ ਜਿਹੜੇ ਸਕੂਲ ਕਰ ਰਹੇ ਨੇ ਉਹਨਾਂ ਦੀ ਇਹਨਾਂ ਨੇ ਬਾਤ ਨਹੀਂ ਪੁੱਛੀ।
ਜੇ ਅੱਜ ਗੱਲ ਕਰੀ ਜਾਵੇ ਕਿ ਜਿਹੜੇ ਰੋਸ ਪ੍ਰਦਰਸ਼ਨ ਹੈ, ਇਕੱਲੇ ਸੰਗਰੂਰ 'ਚ ਹੈ ਕਿ ਸਾਰੇ ਜ਼ਿਲ੍ਹੇ ਦੇ ਵਿੱਚ?
ਨਹੀਂ ਨਹੀਂ ਸਰ, ਵੱਖ-ਵੱਖ ਜਗ੍ਹਾ ਤੇ ਹੋ ਰਹੇ ਨੇ। ਲੁਧਿਆਣਾ 'ਚ ਹੁਣ ਆਉਣ ਵਾਲੇ ਟਾਈਮ 'ਚ ਹੋਣ ਵਾਲੇ ਨੇ। ਈਵਨ ਆਪਾਂ ਵੀ ਲੁਧਿਆਣੇ 'ਚ ਵੀ ਜਾਣ ਵਾਲੇ ਹਾਂ, ਈਵਨ ਆਪਾਂ ਗਿੱਦੜ ਉੱਧਰ ਹਰਜੋਤ ਬੈਂਸ ਸਰ ਦੇ ਏਰੀਆ 'ਚ ਵੀ ਜਾਣ ਵਾਲੇ ਹਾਂ।
ਮਤਲਬ ਕਿ ਉਹ ਕਹਿ ਸਕਦੇ ਸਾਰੇ ਪੰਜਾਬ 'ਚ?
ਬਿਲਕੁਲ ਜੀ, ਪੰਜਾਬ ਦਾ ਮੈਨੂੰ ਕੋਈ ਤੁਸੀਂ ਐਸਾ ਕਾਰਨਰ ਦੱਸ ਦਿਓ ਜਿੱਥੇ ਲੋਕੀ ਇਹ ਇਸ ਸਰਕਾਰ ਤੋਂ ਤੜਫੇ ਨਹੀਂ ਪਏ। ਕਿਆ ਉਹ ਪੈਨਸ਼ਨ ਵਾਲੇ ਨਹੀਂ ਹੈ, ਜਾਂ ਉਹ ਸਾਡੇ ਕਿਸਾਨ ਭਰਾ ਭਰਾ ਨਹੀਂ ਹੈ, ਜਾਂ ਉਹ ਸਾਡੇ ਟੀਚਰ ਨਹੀਂ ਹੈ, ਜਾਂ ਕੋਈ ਹੋਰ ਮੁਲਾਜ਼ਮ ਨਹੀਂ? ਸਾਰੇ ਤਾਂ ਤੜਫੇ ਪਏ ਹੈ। ਇਹਨਾਂ ਨੂੰ ਸਕੂਨ ਦਿੱਤਾ ਕਿਹਨੂੰ ਹੈ? ਮੈਨੂੰ ਤਾਂ ਲੱਗਦਾ ਸਕੂਨ ਵੀ ਫਿਰ ਉਹੀ ਹੈ ਵੀ ਆਪ ਦੇ ਉਹ ਕੀ ਕਹਿੰਦੇ ਹੁੰਦੇ, ਅਖਾੜੇ ਕਹਿੰਦੇ ਹੁੰਦੇ ਆ, ਉਹ ਲਵਾ ਲੈਂਦੇ ਨੇ ਜਗ੍ਹਾ ਜਗ੍ਹਾ। ਲੋਕਾਂ ਨੂੰ ਜਿਹੜੇ ਹੁੰਦੇ ਆ ਵੀ ਅਖਾੜਿਆਂ ਤੋਂ ਖੁਸ਼ ਹੋ ਜਾਂਦੇ, ਉਹ ਖੁਸ਼ ਹੋ ਜਾਂਦੇ। ਐਕਚੁਅਲ 'ਚ ਪੰਜਾਬ ਡਿੱਗਦਾ ਡਿੱਗਦਾ ਡਿੱਗ ਗਿਆ। ਜੇ ਹੋਰ 2-3 ਸਾਲ ਰਹਿ ਗਏ ਤਾਂ ਸਮਝੋ ਪੰਜਾਬ ਖਤਮ। ਅੱਜ ਦੀ ਡੇਟ ਵਿੱਚ ਪੰਜਾਬ 'ਚ ਪੰਜਾਬੀ ਲੱਭਣਾ, ਪੰਜਾਬ 'ਚ ਪੰਜਾਬੀਅਤ ਖਤਮ ਹੋ ਗਈ ਇਹਨਾਂ ਲੋਕਾਂ ਦੀ ਵਜ੍ਹਾ ਨਾਲ। ਸਾਡੇ ਬੱਚੇ ਅੱਜ ਦੀ ਡੇਟ ਨੂੰ ਪੰਜਾਬ ਵਿੱਚ ਅਧਿਆਪਕ ਬਣਨ ਨਾਲੋਂ ਬਾਹਰ ਜਾ ਕੇ ਮੈਕਡੋਨਲਡ ਦੇ ਉੱਤੇ ਜਾਂ ਅਲੱਗ-ਅਲੱਗ ਰੈਸਟੋਰੈਂਟਸ ਦੇ ਉੱਤੇ ਕੰਮ ਕਰਨਾ ਪਸੰਦ ਕਰਦੇ ਨੇ, ਉਹ ਪੰਜਾਬ 'ਚ ਟੀਚਰ ਨਹੀਂ ਬਣਨਾ ਚਾਹੁੰਦੇ। ਸੋਚ ਲਓ ਤੁਸੀਂ ਇਹਨਾਂ ਟੀਚਰਾਂ ਦੀ ਕਿੱਡੀ ਮਾੜੀ ਹਾਲਤ ਕਰਤੀ। ਮਤਲਬ ਅੱਜ ਸਾਡਾ ਪੰਜਾਬ ਦਾ ਬੱਚਾ ਟੀਚਰ ਨਾ ਬਣ ਕੇ ਪੰਜਾਬ ਵਿੱਚ ਬਾਹਰਲੇ ਦੇਸ਼ਾਂ 'ਚ ਜਾ ਕੇ ਝਾੜੂ ਪੋਚਾ ਕਰਨ ਲਈ ਵੀ ਤਿਆਰ ਹੋ ਗਿਆ।
ਕਹਿੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਬਾਹਰੋਂ ਆ ਕੇ ਉਰੇ ਅੰਗਰੇਜ਼ ਕੰਮ ਕਰਦੇ।
ਮੈਂ ਤਾਂ ਕੋਈ ਦੇਖਿਆ ਨਹੀਂ ਸਰ, ਪਤਾ ਨਹੀਂ ਮੇਬੀ ਉਹਨਾਂ ਕੋਲ ਕੋਈ ਬਹੁਤ ਪਾਰਖੀ ਨਜ਼ਰ ਹੋਏਗੀ ਜਿਹਦੇ ਵਿੱਚ ਉਹਨਾਂ ਨੇ ਦੇਖ ਲਿਆ ਹੋਏਗਾ। ਮੈਨੂੰ ਜੇ ਨਾਰਮਲ ਇਨਸਾਨ ਨੂੰ ਕੋਈ ਅੰਗਰੇਜ਼ ਇੱਥੇ ਆ ਕੇ ਕੰਮ ਕਰਦਾ ਦਿਸਿਆ ਨਹੀਂ, ਤੇ ਜਿਹੜੇ ਇਹਨਾਂ ਨੇ ਹਾਲਾਤ ਕੀਤੇ ਉਹਨਾਂ ਦੇ ਤਾਂ ਆਪ ਦੇ ਸਿਟੀਜ਼ਨਸ ਇੱਥੇ ਕੰਮ ਕਰਕੇ ਰਾਜੀ ਨਹੀਂ, ਤੇ ਬਾਹਰਲਿਆਂ ਕਿਹੜੇ ਕਿਹੜੇ ਬਾਹਰਲਿਆਂ ਦੀ ਗੱਲ ਕਰਦੇ ਨੇ? ਮੈਨੂੰ ਤਾਂ ਉਹ ਨਹੀਂ ਸਮਝ ਆਉਂਦੀ। ਇੱਥੇ ਤਾਂ ਆਪ ਦੇ ਬੰਦੇ ਇਹਨਾਂ ਦੇ ਨਹੀਂ ਸੰਭਲ ਰਹੇ, ਉਹ ਇੱਥੇ ਛੱਡ ਕੇ ਜੇ ਕਿਸੇ ਨੂੰ ਮੌਕਾ ਮਿਲਦਾ ਨਾ ਅੱਜ ਦੀ ਡੇਟ 'ਚ, ਚਲੋ ਸਾਡੇ ਵਰਗੇ ਬੰਦੇ ਇਹ ਹੈ ਕਿ ਹੁਣ ਆਪਾਂ ਜੁੜ ਗਏ, ਆਪਾਂ ਐਸੀ ਸੰਸਥਾ ਨਾਲ ਜੁੜ ਗਏ ਜਿਹਦਾ ਮੋਟਿਵ ਸਾਨੂੰ ਉੱਥੋਂ ਛੱਡਣ ਨੂੰ ਵੀ ਨਹੀਂ ਦਿੰਦਾ, ਕਿਉਂਕਿ ਜਦੋਂ ਆਪਾਂ ਗਰੀਬ ਬੱਚਿਆਂ ਦੇ ਫੇਸਿਸ ਦੇਖਦੇ ਆ, ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਦੇਖਦੇ ਆ ਨਾ ਸਾਲ ਦੇ ਐਂਡ 'ਚ, ਜਾਂ ਬੱਚਾ ਕੋਈ ਅੱਛੀ ਲਾਈਨ ਦੇ ਉੱਤੇ, ਜਿਵੇਂ ਸਾਡੇ ਬੱਚਾ ਐਮਾਜ਼ਨ 'ਚ 60 ਲੱਖ ਦੇ ਪੈਕੇਜ ਤੇ ਖੜਾ ਹੈ, ਉਹ ਬੱਚਾ ਜਦੋਂ ਸਾਡੇ ਕੋਲ ਆਉਂਦਾ ਨਾ, ਉਹਦਾ ਹੱਸਦਾ ਚਿਹਰਾ ਸਾਨੂੰ ਇਹ ਵੀ ਭੁਲਾ ਦਿੰਦਾ ਕਿ ਇਹਨਾਂ ਨੇ ਸਾਡੇ ਨਾਲ ਕੀਤਾ ਕੀ ਹੈ। ਆਪਾਂ ਆਪਣੇ ਬੱਚਿਆਂ ਲਈ ਜੀ ਰਹੇ ਹਾਂ, ਆਪਾਂ ਇੱਕ ਬਹੁਤ ਸੋਹਣਾ ਘਰ, ਸੋਹਣੇ ਕਾਰਜ 'ਚ ਇਨਵੋਲਵ ਹੋਏ ਹਾਂ, ਲੇਕਿਨ ਟੱਬਰ ਤਾਂ ਸਾਡੇ ਵੀ ਹੈ, ਫੈਮਿਲੀਜ਼ ਤਾਂ ਸਾਡੇ ਵੀ ਹੈ, ਸਾਡੀਆਂ ਵੀ ਕੁਝ ਜ਼ਰੂਰਤਾਂ ਨੇ, ਉਹ ਪੂਰੀਆਂ ਹੋਣੀਆਂ ਜ਼ਰੂਰੀ ਹੈ। ਬਸ ਆਪਾਂ ਉਹਨਾਂ ਤੋਂ ਉਹ ਜ਼ਰੂਰਤਾਂ ਪੂਰੀਆਂ ਕਰਨ ਦਾ ਹੱਕ ਮੰਗ ਰਹੇ ਹਾਂ, ਜਿਹੜਾ ਇਨਸਾਨੀਅਤ ਦਾ ਹੱਕ ਵੀ ਸਾਨੂੰ ਨਹੀਂ ਦੇ ਰਿਹਾ ਅੱਜ ਦੀ ਡੇਟ 'ਚ।
ਕਰਾ ਦੇ, ਸ਼ੁੱਧ ਕਰ ਲਾ ਨਾਅਰੇਬਾਜ਼ੀ।
ਨਾਮ ਡਾਕਟਰ ਸ਼ਰਮਾ, ਜਨਰਲ ਸਕੱਤਰ, ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ।
ਅੱਜ ਹਰਪਾਲ ਸਿੰਘ ਚੀਮਾ ਦੀ ਤੁਸੀਂ ਕੋਠੀ ਘੇਰਨਾ, ਕੀ ਮੰਗਾਂ ਨੇ, ਕੀ
ਸਰ, ਸਾਡੀ ਮੰਗ ਇਹ ਜੀ ਵੀ ਸਾਡੇ ਜਿਹੜੇ ਸਕੂਲ ਨੇ ਪਿਛਲੇ 10 ਸਾਲ ਤੋਂ ਖੁੱਲ੍ਹੇ ਹੋਏ ਨੇ, ਜਿਹੜੇ ਪੰਜਾਬ ਸਰਕਾਰ ਨੇ ਬਣਾਏ ਸੀ। ਸਾਨੂੰ ਵਾਰ-ਵਾਰ ਹਰ ਸਰਕਾਰ ਨੇ, ਭਾਵੇਂ ਉਹ ਅਕਾਲੀ ਸਰਕਾਰ ਹੋਵੇ, ਭਾਵੇਂ ਉਹ ਕਾਂਗਰਸ ਸਰਕਾਰ ਹੋਵੇ, ਤੇ ਅੱਜ ਦੀ ਸਰਕਾਰ ਦੀ ਗੱਲ ਕਰੀਏ ਆਪਾਂ, ਜਿਹੜੀ ਸਿੱਖਿਆ ਨਾਮ ਤੇ ਆਈ ਸੀ ਕਿ ਸਿੱਖਿਆ ਕ੍ਰਾਂਤੀ ਲੈ ਕੇ ਆਏ ਆ, ਤਾਂ ਇਹਨਾਂ ਨੇ ਸਾਨੂੰ ਹਰ ਵਾਰ ਝੂਠ ਹੀ ਬੋਲਿਆ। ਸਾਡੀ ਲੰਬੇ ਸਮੇਂ ਤੋਂ ਇੱਕ ਜਾਇਜ਼ ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ 'ਚ ਰੈਗੂਲਰ ਕੀਤਾ ਜਾਵੇ। 2018 ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਵੀ ਇਹਨਾਂ ਅਧਿਆਪਕਾਂ ਨੂੰ ਪੱਕੇ ਕੀਤਾ ਜਾਏਗਾ ਐਜੂਕੇਸ਼ਨ ਡਿਪਾਰਟਮੈਂਟ 'ਚ। ਉਹਦੇ 'ਚ 8886 ਅਧਿਆਪਕ ਵੀ ਸਾਡੇ ਨਾਲ ਸੀ ਜਿਹੜੇ ਰਮਸਾ ਦੇ ਨੇ, ਪਰ ਉਹਨਾਂ ਨੂੰ ਅਧਿਆਪਕਾਂ ਨੂੰ ਤਾਂ ਰੈਗੂਲਰ ਕਰ ਦਿੱਤਾ ਗਿਆ, ਪਰ ਸਾਨੂੰ ਉੱਥੇ ਬਿਨਾਂ ਕੋਈ ਕਾਰਨ ਦੱਸੇ ਛੱਡ ਦਿੱਤਾ ਗਿਆ। ਤਾਂ ਸਾਡੇ ਸਰਕਾਰ ਤੋਂ ਇਹੀ ਮੰਗ ਹੈ, ਵਾਰ-ਵਾਰ ਅਸੀਂ ਕਰਨੇ ਆ ਕਿ ਸਾਨੂੰ ਸਿੱਖਿਆ ਵਿਭਾਗ 'ਚ ਰੈਗੂਲਰ ਕੀਤਾ ਜਾਵੇ। ਸਾਡੀਆਂ ਜਿਹੜੀਆਂ ਮੀਟਿੰਗਾਂ ਨੇ, ਸਿੱਖਿਆ ਮੰਤਰੀ ਨਾਲ ਵੀ ਸਾਡੀ ਕਈ ਮੀਟਿੰਗਾਂ ਹੋ ਚੁੱਕੀਆਂ ਨੇ। ਜੇ ਅਸੀਂ ਸਬ ਕਮੇਟੀ ਦੀ ਗੱਲ ਕਰੀਏ ਤਾਂ ਸਾਡੇ ਸਬ ਕਮੇਟੀ 'ਚ 4 ਮੀਟਿੰਗਾਂ ਹੋ ਚੁੱਕੀਆਂ ਨੇ। ਲਾਸਟ ਮੀਟਿੰਗ ਸਾਨੂੰ ਇਹਨਾਂ ਨੇ ਇਹ ਪ੍ਰੋਮਿਸ ਕੀਤਾ ਵੀ ਤੁਹਾਡੀ ਜਿਹੜੀ ਫਾਈਲ ਹੈ ਉਹ ਅਸੀਂ ਚੀਫ ਸੈਕਟਰੀ ਕੋਲ ਪਈ ਹੈ, ਤਾਂ ਅਸੀਂ ਵਿਦ ਇਨ ਵੀਕ ਅਸੀਂ ਉਹ ਫਾਈਲ ਕਲੀਅਰ ਕਰਕੇ ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂਟ 'ਚ ਮਰਜ ਕਰ ਦਾਂਗੇ। ਤੁਸੀਂ ਮੋਸਟ ਪ੍ਰੋਬਲੀ ਫਰਵਰੀ ਦੇ ਲਾਸਟ ਤੱਕ ਤੁਹਾਨੂੰ ਅਸੀਂ ਪ੍ਰਪੋਜ਼ਲ ਜਿਹੜਾ ਤੁਹਾਡਾ ਤਿਆਰ ਹੋਏਗਾ ਤੇ ਤੁਹਾਨੂੰ ਅਸੀਂ ਬੁਲਾ ਕੇ ਜਿਹੜਾ ਨੋਟੀਫਿਕੇਸ਼ਨ ਤੁਹਾਡਾ ਜਾਰੀ ਕਰ ਦਾਂਗੇ। ਪਰ ਅੱਜ ਤੁਸੀਂ ਦੇਖ ਲਓ ਵੀ ਅੱਜ ਮਾਰਚ ਪੂਰਾ ਬੀਤ ਗਿਆ, ਪਰ ਸਾਡੇ ਜਿਹੜੀ ਗੱਲਾਂ ਸੀ ਉਹ ਲਾਰੇ ਤੋਂ ਇਲਾਵਾ ਕੁਛ ਨਹੀਂ ਨਿਕਲੀਆਂ।
ਜੇ ਅੱਜ ਧਰਨੇ ਦੀ ਗੱਲ ਕਰੀ ਜਾਵੇ, ਕਿੰਨੀ ਦੇਰ ਦਾ ਧਰਨਾ ਲੱਗੇਗਾ ਜੀ?
ਅੱਜ ਇਹ ਧਰਨਾ ਅਸੀਂ ਹੁਣ ਇੱਕ ਤਾਂ ਆਪਣੇ ਸਕੂਲ ਤੋਂ ਪੂਰਾ ਸ਼ਹਿਰ ਕਵਰ ਕਰਦੇ ਹੋਏ ਅਸੀਂ ਇੱਥੇ ਚੀਮੇ ਸਾਹਿਬ ਦੀ ਕੋਠੀ ਕੋਲ ਪਹੁੰਚੇ ਹਾਂ। ਇੱਥੇ ਅਸੀਂ ਪਹਿਲਾਂ ਤਾਂ ਪ੍ਰਸ਼ਾਸਨ ਵੱਲੋਂ ਸਾਡੇ ਸਵਾਗਤ, ਤੁਹਾਨੂੰ ਪਤਾ ਹੀ ਹੈ ਕਿ ਉਹ ਡਾਂਗਾ ਲੈ ਕੇ ਖੜ੍ਹੇ ਨੇ ਅਧਿਆਪਕ, ਜਿਨ੍ਹਾਂ ਦਾ ਸਨਮਾਨ ਮਤਲਬ ਮੁੱਖ ਮੰਤਰੀ ਸਾਹਿਬ ਬੋਲਦੇ ਵੀ ਸਾਡੀ ਸਰਕਾਰ ਦੇ ਵਿੱਚ ਅਸੀਂ ਅਧਿਆਪਕਾਂ ਦਾ ਬਹੁਤ ਸਨਮਾਨ ਕਰਨੇ ਆ, ਉਹ ਆਪਣੇ ਆਪ ਨੂੰ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਕਹਿੰਦੇ ਨੇ। ਤੇ ਅੱਜ ਤੁਸੀਂ ਸ਼ਾਇਦ ਕੈਮਰਾ ਦਿਖਾ ਦਿਓ ਵੀ ਅੱਜ ਮਹਿੰਦਰ ਸਿੰਘ ਮਾਸਟਰ ਦਾ ਜਿਹੜਾ ਮੁੰਡਾ ਆਪਣੇ ਆਪ ਨੂੰ ਕਹਿੰਦਾ ਹੈ, ਉਹ ਟੀਚਰਾਂ ਦਾ ਸਵਾਗਤ ਕਿਸ ਤਰ੍ਹਾਂ ਕਰ ਰਿਹਾ।
ਤਾਂ ਅਸੀਂ ਤਾਂ ਇੱਥੇ ਇਹੀ ਮੰਗ ਕਰਨੇ ਵੀ ਸਾਡੀ ਜਿਹੜੀ ਮਸਲੇ ਨੇ ਉਹ ਸਰਕਾਰ ਹੱਲ ਕਰੇ, ਕਿਉਂਕਿ ਬੜੀ ਜਾਇਜ਼ ਮੰਗਾਂ ਨੇ। ਇਹਨਾਂ ਸਕੂਲਾਂ ਜਿਹੜੇ ਪੜ੍ਹਨ ਵਾਲੇ ਵਿਦਿਆਰਥੀ ਨੇ ਸਾਰੇ, ਉਹ ਸਾਰੇ ਗਰੀਬ ਘਰਾਂ ਦੇ ਨੇ। ਤਾਂ ਸਾਡਾ ਸਰਕਾਰ ਨੂੰ ਸਿੱਧਾ ਜਿਹਾ ਸਵਾਲ ਹੈ ਕਿ ਸਰਕਾਰ ਇਹ ਗੱਲ ਚਾਹੁੰਦੀ ਨਹੀਂ ਕਿ ਜਿਹੜੇ ਗਰੀਬ ਘਰਾਂ ਦੇ ਬੱਚੇ ਨੇ ਉਹ ਸਾਡੇ ਬਰਾਬਰ ਪਹੁੰਚੇ। ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਅਸੀਂ ਆਮ ਘਰਾਂ ਦੇ ਬੰਦੇ ਲੋਕ ਹਾਂ, ਅਸੀਂ ਆਮ ਲੋਕਾਂ ਦੀ ਗੱਲ ਕਰਨੇ ਆ, ਪਰ ਬਈ ਜਿੱਥੇ ਗੱਲ ਆਉਂਦੀ ਹੈ ਮਜ਼ਦੂਰਾਂ ਦੀ ਗੱਲ ਆਉਂਦੀ, ਕਿਰਤੀ ਕਿਸਾਨਾਂ ਦੀ ਗੱਲ ਆਉਂਦੀ, ਉੱਥੇ ਸਰਕਾਰ ਦਾ ਦੋਹਰਾ ਚਿਹਰਾ ਆਪਾਂ ਨੂੰ ਸਮਝ ਆਉਣਾ। ਭਾਵੇਂ ਤੁਸੀਂ ਕਿਸਾਨ ਦਾ ਦੇਖ ਲਓ, ਕਿਸਾਨ ਯੂਨੀਅਨ ਦਾ ਵੀ ਇੱਕ ਪਾਸੇ ਕਹਿੰਦੇ ਸੀ ਕਿ ਕਿਸਾਨ ਅਸੀਂ ਹਿਤੈਸ਼ੀ ਹਾਂ, ਤੇ ਦੂਜੇ ਪਾਸੇ ਇਹਨਾਂ ਨੇ ਰਾਤ ਦੇ ਸਮੇਂ ਜੇ ਖਨੌਰੀ ਬਾਰਡਰ ਉਹ ਖਾਲੀ ਕਰਾਇਆ। ਤਾਂ ਇਹਨਾਂ ਦਾ ਜਿਹੜਾ ਚਿਹਰਾ ਉਹ ਨੰਗਾ ਹੋ ਚੁੱਕਿਆ ਹੈ। ਹਰ ਵਰਗ 'ਚ, ਭਾਵੇਂ ਉਹ ਕਿਸਾਨ ਹੈ, ਮਜ਼ਦੂਰ ਹੈ, ਅਧਿਆਪਕ ਹੈ, ਅੱਜ ਹਰ ਬੰਦਾ ਸੜਕਾਂ ਤੇ ਪਿਆ ਹੈ ਤੇ ਸਰਕਾਰ ਕੋਲ ਉਹਨਾਂ ਦਾ ਕੋਈ ਹੱਲ ਨਹੀਂ ਹੈਗਾ। ਅਸੀਂ ਅੱਜ ਹਰਾ ਪੈਨ ਵੀ ਲੈ ਕੇ ਆਏ ਹਾਂ, ਤੁਸੀਂ ਦੇਖੋ ਵੀ ਦਿਖਾ ਸਕਦੇ ਹੋ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਮੇਰਾ ਜਿਹੜਾ ਹਰਾ ਪੈਨ ਹੈ ਉਹ ਚੱਲੇਗਾ, ਮੁਲਾਜ਼ਮਾਂ ਚੱਲੇਗਾ, ਪਰ ਸਾਨੂੰ ਨਹੀਂ ਪਤਾ ਵੀ ਮੈਰੀਟੋਰੀਅਸ ਵਾਸਤੇ, ਸਕੂਲਾਂ ਦੇ ਵਾਸਤੇ ਜਿਹੜਾ ਹਰਾ ਪੈਨ ਉਹ ਪਤਾ ਨਹੀਂ ਚੱਲ ਨਹੀਂ ਰਿਹਾ ਉਹਨਾਂ ਤੋਂ ਜਾਂ ਉਹਨਾਂ ਕੋਲ ਗੁੰਮ ਹੋ ਗਿਆ, ਉਹ ਸਕੂਲਾਂ ਨੂੰ ਭੁੱਲ ਗਏ ਨੇ।